ਇਹਦੇ ਹੱਥੀਂ ਕਿੱਦਾਂ ਪਈ ਇਹ ਕੰਮ ਵਾਸਤੇ? ਨਿੱਕੇ ਨਿੱਕੇ ਬੱਚੀਆਂ, ਕੋਈ ਸੱਤ ਸਾਲ ਦੀ ਆ, ਕੋਈ ਅੱਠ ਸਾਲ ਦੀ ਆ, ਉਹਨਾਂ ਰੋਟੀ ਖਾਣ ਦੀ ਜਾਚ ਨਹੀਂ ਹੁੰਦੀ, ਉਹਨਾਂ ਕੱਪੜਾ ਪਾਉਣ ਦੀ ਜਾਚ ਨਹੀਂ ਹੁੰਦੀ। ਇਹਨੇ ਕਰਤੂਤ ਕਰਨ ਲੱਗੇ ਕੋਈ ਸੋਚਿਆ ਨਹੀਂ। ਮੈਡਮ ਦਾ ਵੀ ਨਾਂ ਰੋਲ ਆ ਵਿੱਚ ਕਿ ਜਿਹਨੂੰ ਫੋਨ ਕੀਤਾ ਸੀ ਤੇ ਉਹਨੇ ਕਿਹਾ ਕਿ ਮੈਂ ਬਦਲੀ ਕਰਾ ਦਿੰਨੀ ਆ ਮਾਸਟਰ ਦੀ, ਤੁਸੀਂ ਨਾ ਰੌਲਾ ਪਾਇਓ। ਉਹਨੇ ਧਮਕਾਇਆ ਸੀ ਕਿ ਤੁਹਾਨੂੰ ਮੈਂ ਮਾਰੂੰਗਾ ਜੇ ਤੁਸੀਂ ਆਪਣੇ ਮਾਂ ਪਿਓ ਨੂੰ ਦੱਸਿਆ ਘਰ ਜਾ ਕੇ, ਤੇ ਉਹ ਡਰਦੀਆਂ ਨਹੀਂ ਦੱਸਦੀਆਂ ਤੇ ਕੱਲ ਸਾਨੂੰ ਜੀ ਪਤਾ ਲੱਗਾ ਇਹ ਗੱਲ ਦਾ।
ਇਸ ਪਿਓ ਦਾ ਦਰਦ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਹੋ ਸਕਦਾ। ਆਪਣੀ ਮਾਸੂਮ ਛੋਟੀਆਂ-ਛੋਟੀਆਂ ਧੀਆਂ ਨੂੰ ਉਹ ਸਕੂਲ ਇਸ ਕਰਕੇ ਭੇਜ ਰਿਹਾ ਸੀ ਤਾਂ ਜੋ ਉਹਨਾਂ ਦਾ ਭਵਿੱਖ ਸੰਵਰ ਸਕੇ ਅਤੇ ਉਹ ਪੜ੍ਹ ਲਿਖ ਕੇ ਵਧੀਆ ਇਨਸਾਨ ਬਣ ਸਕਣ। ਪਰ ਨਹੀਂ ਪਤਾ ਸੀ ਕਿ ਜਿਨ੍ਹਾਂ ਅਧਿਆਪਕਾਂ ਦੇ ਕੋਲ ਉਹ ਗੁਰੂ ਸਮਝ ਕੇ ਭੇਜ ਰਿਹਾ, ਉਹੀ ਦਰਿੰਦਾ ਬਣ ਕੇ ਉਸ ਦੀ ਧੀਆਂ ਨੂੰ ਨੋਚ-ਨੋਚ ਕੇ ਖਾ ਰਿਹਾ ਹੈ। ਮਾਸੂਮ ਬੱਚਿਆਂ ਨੇ ਜਦੋਂ ਸਕੂਲ ਜਾਣ ਤੋਂ ਮਨ੍ਹਾ ਕੀਤਾ ਤਾਂ ਉਸ ਤੋਂ ਬਾਅਦ ਗੱਲ ਖੁੱਲ੍ਹ ਕੇ ਸਾਹਮਣੇ ਆਉਂਦੀ ਹੈ ਕਿ ਕਿੰਜ ਇਹਨਾਂ ਮਾਸੂਮਾਂ ਦੇ ਨਾਲ ਉਹਨਾਂ ਦਾ ਹੀ ਅਧਿਆਪਕ, ਜੋ ਕਿ ਹਲੇ ਹੁਣੇ-ਹੁਣੇ ਸਕੂਲ ਦੇ ਵਿੱਚ ਆਇਆ ਸੀ, ਉਸ ਦਾ ਪ੍ਰੋਵੀਜ਼ਨਲ ਪੀਰੀਅਡ ਵੀ ਹਜੇ ਤੱਕ ਖਤਮ ਨਹੀਂ ਹੋਇਆ ਸੀ, ਕਿ ਉਸ ਨੇ ਬੱਚਿਆਂ ਦੇ ਨਾਲ ਗੰਦੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਸ ਗੱਲ ਦਾ ਖੁਲਾਸਾ ਹੋਣ ਤੋਂ ਬਾਅਦ ਜਿੱਥੇ ਪਿੰਡ ਵਾਲੇ ਭੜਕ ਗਏ, ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਮੰਗ ਕਰਦੇ ਹੋਏ ਕਿਹਾ ਕਿ ਇਸ ਨੂੰ ਸਖਤ ਸਜ਼ਾ ਦੇਣੀ ਚਾਹੀਦੀ ਹੈ। ਪਰ ਇਸ ਤੋਂ ਪਹਿਲਾਂ ਜਦੋਂ ਇੱਕ ਸਕੂਲ ਦੀ ਮੈਡਮ ਦੇ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਮੈਡਮ ਉਲਟਾ ਇਹਨਾਂ ਬੱਚਿਆਂ ਦੇ ਮਾਪਿਆਂ ਨੂੰ ਹੀ ਆਖਦੀ ਹੈ ਕਿ ਉਹ ਇਸ ਗੱਲ ਨੂੰ ਲੈ ਕੇ ਰੌਲਾ ਨਾ ਪਾਉਣ ਅਤੇ ਉਹ ਇਸ ਅਧਿਆਪਕ ਨੂੰ ਕਿਤੇ ਹੋਰ ਭੇਜ ਦੇਣਗੇ। ਉਹਨਾਂ ਦੇ ਵੱਲੋਂ ਇਸ ਮਾੜੇ ਅਧਿਆਪਕ ਦੀ ਕਰਤੂਤਾਂ ਸੁਣਨ ਤੋਂ ਬਾਅਦ ਵੀ ਸਜ਼ਾ ਦੇਣ ਦੀ ਕੋਈ ਗੱਲ ਨਹੀਂ ਕੀਤੀ ਗਈ, ਜਿਸ ਦੇ ਚਲਦੇ ਹੋਏ ਮਾਪਿਆਂ ਦੇ ਵਿੱਚ ਖਾਸਾ ਰੋਸ ਹੈ। ਦੱਸ ਦਈਏ ਕਿ ਇਹ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਜੀਠਾ ਦੇ ਸਰਕਾਰੀ ਸਕੂਲ ਦੇ ਵਿੱਚ ਇੱਕ ਅਧਿਆਪਕ ਦੇ ਵੱਲੋਂ ਮਾਸੂਮ ਛੋਟੀਆਂ-ਛੋਟੀਆਂ ਬੱਚੀਆਂ ਦੇ ਨਾਲ ਕਲਾਸ ਦੇ ਵਿੱਚ ਗੰਦੀਆਂ ਹਰਕਤਾਂ ਕੀਤੀਆਂ ਜਾਂਦੀਆਂ ਰਹੀਆਂ ਨੇ। ਪਤਾ ਲੱਗਿਆ ਕਿ ਇਹ ਸਾਰੀ ਘਟਨਾ ਛੁੱਟੀਆਂ ਤੋਂ ਪਹਿਲਾਂ ਦੀ ਹੈ, ਪਰ ਇਸ ਗੱਲ ਦਾ ਖੁਲਾਸਾ ਹੁਣ ਜਾ ਕੇ ਹੋਇਆ। ਇਸ ਦੇ ਚਲਦੇ ਹੋਏ ਇਸ ਅਧਿਆਪਕ ਨੂੰ ਕੱਢਣ ਦੇ ਨਿਰਦੇਸ਼ ਸਰਕਾਰ ਦੇ ਵੱਲੋਂ ਦਿੱਤੇ ਜਾ ਚੁੱਕੇ ਨੇ। ਨਾਲ ਹੀ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਦੇ ਹੋਏ ਇਸ ਦੇ ਖਿਲਾਫ ਬਣਦੀ ਕਾਰਵਾਈ ਕਰਨ ਦਾ ਭਰੋਸਾ ਵੀ ਦਿੱਤਾ ਗਿਆ ਹੈ। ਦਰਿੰਦਗੀ ਭਰਿਆ ਕਾਰਾ ਕਰਨ ਵਾਲੇ ਇਸ ਅਧਿਆਪਕ ਦਾ ਨਾਮ ਤੁਹਾਨੂੰ ਦੱਸ ਦਿੰਦੇ ਹਾਂ, ਨਾਲ ਹੀ ਦੱਸ ਦਿੰਦੇ ਹਾਂ ਕਿ ਮਜੀਠਾ ਹਲਕੇ ਦੇ ਵਿੱਚ ਸਰਕਾਰੀ ਸਕੂਲ ਦੇ ਇਸ ਅਧਿਆਪਕ ਦੇ ਵੱਲੋਂ ਪੰਜਵੀਂ ਜਮਾਤ ਦੀਆਂ ਤਿੰਨ ਵਿਦਿਆਰਥਣਾਂ ਦੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਗਈਆਂ, ਜਿਸ ਦੇ ਚਲਦੇ ਹੋਏ ਵਿਭਾਗ ਦੇ ਵੱਲੋਂ ਸਖਤ ਕਾਰਵਾਈ ਕੀਤੀ ਗਈ ਹੈ।
ਇਹ ਬੱਚੇ ਸਾਡੇ ਨਾਲ ਜੀ ਇਹ ਘਟਨਾ ਹੋਈ ਤੇ ਜੀ ਇਹ ਤੇ ਮਾਸਟਰ ਮਾੜੇ ਕੰਮ ਕਰਦਾ ਸੀ ਤੇ ਉਹ ਬੱਚੀਆਂ ਸਾਡੀਆਂ ਸਾਨੂੰ ਘਰ ਜਾ ਕੇ ਨਹੀਂ ਸੀ ਦੱਸਦੀਆਂ।
ਦੱਸਦੀਆਂ ਡਾ- ਇਹਨੇ ਧਮਕਾਇਆ ਸੀ ਕਿ ਤੁਹਾਨੂੰ ਮੈਂ ਮਾਰੂੰਗਾ ਜੇ ਤੁਸੀਂ ਆਪਣੇ ਮਾਂ ਪਿਓ ਨੂੰ ਦੱਸਿਆ ਘਰ ਜਾ ਕੇ। ਤੇ ਉਹ ਡਰਦੀਆਂ ਨਹੀਂ ਦੱਸਦੀਆਂ, ਤੇ ਕੱਲ ਸਾਨੂੰ ਜੀ ਪਤਾ ਲੱਗਾ ਇਹ ਗੱਲ ਦਾ।
ਇਹ ਕਦੋਂ ਦੀ ਘਟਨਾ ਹੈ?
ਘਟਨਾ ਨੂੰ ਤੇ ਹੋ ਗਏ ਅੱਠ ਕੁ ਦਿਨ। ਇੱਕ ਮੈਡਮ ਦਾ ਵੀ ਨਾਂ ਰੋਲ ਆ ਵਿੱਚ ਕਿ ਜਿਹਨੂੰ ਫੋਨ ਕੀਤਾ ਸੀ ਤੇ ਉਹਨੇ ਕਿਹਾ ਕਿ ਮੈਂ ਬਦਲੀ ਕਰਾ ਦਿੰਨੀ ਆ ਮਾਸਟਰ ਦੀ, ਤੁਸੀਂ ਨਾ ਰੌਲਾ ਪਾਇਓ।
ਉਹਦਾ ਕੀ ਰੋਲ ਹੈ?
ਤੇ ਜੀ ਕੱਲ ਗੱਲ ਕਰਨੀ ਸੀ ਤੇ ਕੱਲ ਸਾਨੂੰ ਸਾਰਾ ਪਤਾ ਲੱਗ ਗਿਆ, ਫਿਰ ਮਾਮਲਾ ਖਰਾਬ ਇੱਥੇ ਹੋ ਗਿਆ।
ਕਿੰਨੇ ਦਿਨ ਪਹਿਲਾਂ ਤੁਸੀਂ ਫੋਨ ਕੀਤਾ ਮੈਡਮ ਨੂੰ?
ਅੱਠ ਦਿਨ ਪਹਿਲਾਂ ਗੱਲ ਚੱਲਦੀ ਰਹੀ ਜੀ।
ਛੁੱਟੀਆਂ ਤੋਂ ਪਹਿਲਾਂ ਕਿ ਛੁੱਟੀਆਂ ਤੋਂ ਬਾਅਦ?
ਪਹਿਲਾਂ ਛੁੱਟੀਆਂ ਤੋਂ ਮਤਲਬ ਚੱਲਦਾ ਰਿਹਾ ਕੰਮ ਅੱਠ ਦਿਨ।
ਅੱਛਾ ਜੀ। ਤੇ ਉਦੋਂ ਤੁਹਾਡੇ ਬੱਚਿਆਂ ਨੇ ਤੁਹਾਨੂੰ ਕੁਝ ਨਹੀਂ ਦੱਸਿਆ?
ਮੈਡਮ ਨੇ ਟੱਕ ਤੇ ਜਿਹੜੀ ਲੇਡੀ ਨੇ ਗੱਲ ਕੀਤੀ ਨਾ, ਜਿਹਨੇ ਕੀਤੀ ਸੀ, ਉਹਨਾਂ ਨੇ ਗੱਲ ਕੀਤੀ, ਉਹਨਾਂ ਕਿਹਾ ਵੀ ਅਸੀਂ ਬਦਲੀ ਕਰਾ ਦਾਂਗੇ ਇਹਦੀ ਇੱਥੋਂ, ਉਸੇ ਮਾਸਟਰ ਦੀ।
ਅੱਛਾ ਜੀ। ਮ- ਕਿਹਦੀ? ਅੱਛਾ ਜੀ।
ਉਹਨੂੰ ਇਹ ਨਹੀਂ ਕਿਹਾ।
ਮਾਸਟਰ ਦਾ ਨਾਂ ਪਤਾ?
ਰਕੇਸ਼ ਕੁਮਾਰ ਆ। ਇਹ ਨਹੀਂ ਕਿਹਾ, ਉਹ ਮਜੀਠੇ ਦਾ ਜੀ।
ਅੱਛਾ, ਕਿੱਥੋਂ ਦਾ?
ਇਹ ਨਹੀਂ ਕਿਹਾ ਵੀ ਇਹਨੂੰ ਅਸੀਂ ਕੋਈ ਇੱਥੇ ਸਟੈਪ ਚੁੱਕੀਏ, ਕੋਈ ਕਾਰਵਾਈ ਕਰੀਏ, ਉਹ ਵੱਲ ਨਹੀਂ ਗੱਲ ਗਈ। ਗੱਲ ਇਹਨੇ ਗੋਲਮੋਲ ਕਰਤੀ।
ਪਰ ਹਰਕਤਾਂ ਮਾੜੀਆਂ ਕਰਦਾ ਰਿਹਾ।
ਬਹੁਤ ਜ਼ਿਆਦਾ ਜੀ, ਬੱਚੇ ਡਰਦੇ ਸਕੂਲੇ ਹੀ ਨਹੀਂ ਆਉਂਦੇ। ਇਹ ਸੁਣੋ ਜੀ, ਬੱਚੇ ਡਰਦੇ, ਘਰ ਮਾਂ ਪਿਓ ਮਾਰਦਾ ਸੀ।
ਹਾਂ।
ਅਸੀਂ ਤੇ ਇਹੋ ਕਹਿਣਾ ਵੀ ਸਕੂਲੇ ਜਾਓ, ਤੁਸੀਂ ਕਿਉਂ ਨਹੀਂ ਜਾਂਦੇ? ਉਹ ਡਰਦੇ ਦੱਸਦੇ ਨਹੀਂ। ਉਹ ਮੁੜ ਕੇ ਗੱਲ ਲੀਕ ਹੋਈ ਮਾੜੀ ਜੀ ਤੇ ਸਾਨੂੰ ਪਤਾ ਲੱਗਾ। ਤੇ ਅਸੀਂ ਕੱਲ ਫਿਰ ਸਾਰੇ ਆਪਣੇ ਸਰਦਾਰ ਸ- ਅਹ ਥਾਣੇਦਾਰ ਸਾਹਿਬ ਵੱਡੇ ਵੀ ਆਏ ਸੀ ਤੇ ਮੈਡਮ ਸਾਹਿਬ ਵੀ ਆਏ ਸੀ, ਸਾਰੀ ਗੱਲ ਕੱਲ ਹੋਈ ਆ।
ਤੇ ਹੁਣ ਕੀ ਅੱਗੋਂ ਤੁਸੀਂ ਮੰਗਦੇ ਕੀ ਜੀ?
ਅਸੀਂ ਆਨੇ ਵੀ ਉਹਨੂੰ ਨੌਕਰੀ ਤੇ ਲਾ- ਲਾਇਆ ਦਿੱਤਾ ਜਾਵੇ ਬਸ, ਤੇ ਸਾਨੂੰ ਇਨਸਾਫ ਚਾਹੀਦਾ।
ਪਰਚਾ ਦਰਜ ਹੋਇਆ?
ਪਰਚਾ ਦਰਜ ਠੋਕ ਕੇ ਹੋਣਾ ਚਾਹੀਦਾ ਇੱਥੇ। ਇਹ ਅੱਜ ਕੱਲ ਅੱਜ ਇੱਥੇ ਕਰਕੇ ਗਿਆ ਆ, ਕੱਲ ਵੀਰ ਜੀ ਕਿਤੇ ਹੋਰ ਜਾ ਕੇ ਵੀ ਮਾੜੇ ਕੰਮ ਕਰੂਗਾ, ਇਹਨੂੰ ਤਾਂ ਪੈ ਜੂ ਮੂੰਹ। ਇਹਦੀ ਹੱਥੀ ਕਿੱਦਾਂ ਪਈ ਇਹ ਕੰਮ ਵਾਸਤੇ? ਨਿੱਕੇ ਨਿੱਕੇ ਬੱਚੀਆਂ, ਕੋਈ ਸੱਤ ਸਾਲ ਦੀ ਆ, ਕੋਈ ਅੱਠ ਸਾਲ ਦੀ ਆ, ਉਹਨਾਂ ਰੋਟੀ ਖਾਣ ਦੀ ਜਾਚ ਨਹੀਂ ਹੁੰਦੀ, ਉਹਨਾਂ ਕੱਪੜਾ ਪਾਉਣ ਦੀ ਜਾਚ ਨਹੀਂ ਹੁੰਦੀ।
ਬਿਲਕੁਲ।
ਇਹਨੇ ਕਰਤੂਤ ਕਰਨ ਲੱਗੇ ਕੋਈ ਸੋਚਿਆ ਨਹੀਂ। ਇੱਕ ਗੱਲ ਹੋਰ ਤਾਂ ਦੱਸ ਦਿੰਦੇ ਵੀ ਜੇ ਕਦੇ ਇੱਥੇ ਹੁੰਦਾ ਨਾ ਕੱਲ ਉਹ, ਤੇ ਫਿਰ ਮਾਮਲਾ ਜ਼ਿਆਦਾ ਖਰਾਬ ਹੋਣਾ ਸੀ, ਫੇਰ ਨਹੀਂ ਵੱਲ ਚ ਆਉਣਾ ਕੰਮ।
ਨਹੀਂ, ਉਹ ਛੁੱਟੀ ਤੇ ਸੀਗਾ ਕਿ ਭੱਜ ਗਿਆ?
ਕੱਲ ਉਹ ਛੁੱਟੀ ਤੇ ਸੀ, ਕੱਲ
ਲਾਈ ਤੇ ਪੁਲਿਸ ਵਾਲਿਆਂ ਤੇ ਮਤਲਬ ਵਾਪਸ ਮੁੜ ਗਿਆ ਵੱਡੀ ਨਹਿਰ 'ਚ, ਉਹਨੂੰ ਥੋੜਾ ਪਤਾ
ਛੁੱਟੀ ਤੇ ਸੀ, ਕੱਲ ਉਹ ਛੁੱਟੀ ਤੇ ਸੀ। ਤੇ ਜੇ ਕਦੇ ਇੱਥੇ ਹੁੰਦਾ ਤੇ ਫੇਰ ਤੇ ਕੰਮ ਬਹੁਤਾ ਵੱਧ ਜਾਣਾ ਸੀ, ਕਿਉਂਕਿ ਕਿਸੇ ਨੇ ਛੱਡਣਾ ਨਹੀਂ ਸੀ। ਜਿਹਨੇ ਆਉਣਾ ਉਹਨੇ ਮਾਰਨ ਡਹਿ ਪੈਣਾ ਸੀ, ਜਿਹਨੇ ਆਉਣਾ ਉਹਨੇ ਮਾਰਨ ਡਹਿ ਪੈਣਾ ਸੀ, ਤੇ ਫਿਰ ਕਾਨੂੰਨ ਵਾਲਾ ਕੰਮ ਆਪਣੇ ਹੱਥ 'ਚ ਹੋ ਜਾਣਾ ਸੀ। ਤੇ ਬਾਕੀ ਆ ਵੀ ਤਗੜੇ ਹੋ ਕੇ ਅਸੀਂ ਤੇ ਇਹੋ ਹੀ ਹੱਥ ਜੋੜ ਕੇ ਬੇਨਤੀ ਆ ਵੀ ਉਹਦਾ ਇਨਸਾਫ ਮਿਲੇ ਸਾਨੂੰ ਸਾਰਾ। ਤੇ ਇੱਕ ਗੁਰਪ੍ਰੀਤ ਮੈਡਮ ਜਿਹੜੀ ਆ, ਜਿਹਨੂੰ ਪਹਿਲਾਂ ਫੋਨ ਕੀਤਾ ਆ, ਉਹਨੇ ਮੁੱਦਾ ਨਹੀਂ ਉਠਾਇਆ।
ਕੱਲ ਭੰਗਵਾ ਅਹ ਸਾਨੂੰ ਭੰਗਵਾ ਪਿੰਡ ਤੋਂ ਇੱਕ ਸ਼ਿਕਾਇਤ ਆਈ ਸੀ ਕਿ ਜਿਹੜੀਆਂ ਸਰਕਾਰੀ ਪ੍ਰਾਇਮਰੀ ਸਕੂਲ ਰੱਖ ਭੰਗਵਾ, ਉਹਦੇ ਵਿੱਚ ਟੀਚਰ ਨੇ ਰਜੇਸ਼ ਕੁਮਾਰ, ਉਹਨਾਂ ਵੱਲੋਂ ਛੋਟੀਆਂ ਬੱਚਿਆਂ ਦੇ ਨਾਲ ਕੋਈ ਜਿਹੜੀ ਆ ਉਹ ਘਟਨਾ ਕੀਤੀ ਗਈ ਹੈ, ਜਿਹੜੀ ਅਹ, ਮੰਦੀ ਘਟਨਾ ਕੀਤੀ ਗਈ ਹੈ, ਜਿਹੜੀ ਕਿ ਸ਼ਰਮਸਾਰ ਹੈ, ਸ਼ਰਮਸਾਰ ਕਰਨ ਵਾਲੀ, ਤੇ ਉਹ ਤੇ ਹੀ ਮੁਕੱਦਮਾ ਦਰਜ ਕੀਤਾ ਹੈ। ਜਿਹੜੀ ਉਹਦੀ ਜਿਹੜੀ ਵੀ ਜਿਹੜੀ ਵੀ ਉਹਦੀ ਅਹ, ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਊਗੀ। ਉਹਨੂੰ ਫੜਨ ਵਾਸਤੇ ਅਸੀਂ ਛਾਪੇਮਾਰੀ ਕਰ ਰਹੇ ਹਾਂ। ਉਸ ਸਮੇਤ ਪਰਿਵਾਰ ਹੀ ਕੱਲ੍ਹ ਦਾ ਭਗੌੜਾ ਹੈ ਕਰਦੇ।
ਪਰਿਵਾਰ ਨੇ ਕੀ ਸ਼ਿਕਾਇਤ ਕੀਤੀ ਹੈ?
ਪਰਿਵਾਰ ਨੇ ਉਹ ਬੱਚੀਆਂ ਦੀ ਸ਼ਿਕਾਇਤ ਸਾਡੇ ਅਹ, ਇਹ ਆਈ ਸੀ ਕਿ ਜਿਹੜੀਆਂ ਛੋਟੀਆਂ ਬੱਚੀਆਂ ਨੇ, ਅਹ, ਚੌਥੀ ਪੰਜਵੀਂ ਕਲਾਸ ਦੀਆਂ ਬੱਚੀਆਂ ਨੇ, ਉਹਨਾਂ ਦੇ ਨਾਲ ਮਾਸਟਰ ਨੇ ਜਿਹੜੀ ਆ ਉਹ ਅਹ, ਗਲਤ ਘਟਨਾ ਕੀ- ਜਿਹੜੀ ਜਿਹਨੂੰ ਕਿਹਾ ਜਾ ਸਕਦਾ ਕਿ ਫਿਜ਼ੀਕਲ ਟੱਚ ਜਿਹੜਾ ਉਹਨਾਂ ਕੋਲ ਜਿਹੜਾ ਉਹ ਕਰਵਾਇਆ, ਜਿਹੜਾ ਜਿਹੜਾ ਕਿ ਜਿਹਦੇ ਵਿੱਚ ਅਸੀਂ ਪੌਕਸੋ ਤੇ ਤਿੰਨ ਸੌ ਚੁਰੰਜਾ ਦੇ ਤਹਿਤ ਪਰਚਾ ਦਰਜ ਕੀਤਾ।
ਤੇ ਇਹ ਕਿੱਥੋਂ ਦਾ ਟੀਚਰ ਹੈ ਜੀ ਇਹ?
ਇਹ ਅਹ ਰਹਿਣ ਵਾਲਾ ਮਜੀਠੇ ਦਾ ਹੈ, ਰਜੇਸ਼ ਕੁਮਾਰ ਦਾ ਨਾਂ ਆ ਤੇ ਇਸ ਰੱਖ ਭੰਗਵਾ ਸਕੂਲ ਦੇ ਵਿੱਚ ਇਹ ਲੱਗਾ।
ਹੂੰ ਤੇ ਕਿੰਨੀ ਦੇਰ ਤੋਂ ਟੀਚਰ ਹੈ ਜੀ ਇਹ?
ਇਹ ਤਕਰੀਬਨ ਦੋ ਸਾਲ ਤੋਂ ਹੀ ਆਇਆ ਆ, ਅਹ ਅਜੇ ਪ੍ਰੋਬੇਸ਼ਨ ਪੀਰੀਅਡ ਦੇ ਉੱਤੇ।
ਹੂੰ। ਤੇ ਕੀ ਇਹਦੇ ਵੱਲੋਂ ਮਤਲਬ ਕਿੰਨੀ ਕੁ ਲੜਕੀਆਂ ਦਾ ਕੀਤਾ ਗਿਆ?
ਇਹ ਤਿੰਨ ਕੁ ਲੜਕੀਆਂ ਦੇ ਨਾਲ ਜਿਹੜਾ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ।
ਤੇ ਉਹਨਾਂ ਨੇ ਫਿਰ ਕਿਉਂ ਕੀ ਕਿਹਾ ਕਿ ਸਕੂਲ ਨਹੀਂ ਜਾਣਾ ਕੀ?
ਹਾਂ ਹਾਂ ਉਹਨਾਂ ਨੇ ਕਿਤੇ ਜਦੋਂ ਇਹ ਇਹ ਜਿਹੜੀ ਆ ਅਹ ਉਹਨਾਂ ਬੱਚਿਆਂ ਦੇ ਨਾਲ ਜਿਹੜੀ ਛੇੜਛਾੜ ਆ, ਇਹ ਕੀਤੀ ਗਈ ਆ ਅਹ ਜਿਹੜੀਆਂ ਸ- ਅਹ ਸਰਦੀਆਂ ਵਾਲੀਆਂ ਛੁੱਟੀਆਂ ਤੋਂ ਪਹਿਲਾਂ ਕੀਤੀ ਗਈ ਸੀ ਤੇ ਜਦੋਂ ਛੁੱਟੀਆਂ ਤੋਂ ਬਾਅਦ ਪੇਰੈਂਟਸ ਨੇ ਉਹਨਾਂ ਨੂੰ ਸਕੂਲੇ ਜਾਣ ਵੱਲੋਂ ਕਿਹਾ ਤੇ ਉਹਨਾਂ ਨੇ ਇਨਕਾਰ ਕੀਤਾ ਕਿ ਜਿਹੜਾ ਟੀਚਰ ਆ ਸਾਡੇ ਤੇ ਤੇ ਮੰਦੀ ਨਜ਼ਰ ਰੱਖਦਾ ਹੈ, ਗਲਤ ਨਜ਼ਰ ਰੱਖਦਾ ਹੈ ਤੇ ਅਸੀਂ ਸਕੂਲੇ ਨਹੀਂ ਜਾਣਾ।
ਹੂੰ
ਜਿਸ ਤੇ ਫਿਰ ਜਿਹੜੀ ਇਸ ਗੱਲ ਸਾਹਮਣੇ ਆਉਣ ਤੇ ਅਸੀਂ ਤੁਰੰਤ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ।
ਅਹ ਕਿੰਨਾ ਕੁ ਸਰ ਘਿਨਾਉਣਾ ਕੰਮ ਹੈ ਜੀ ਇਹ?
ਇਹ ਬਹੁਤ ਘਿਨਾਉਣਾ ਕੰਮ ਹੈ। ਇਹ ਇੱਕ ਅਹ, ਸਕੂਲ ਦੇ ਵਿੱਚ ਟੀਚਰ ਵੱਲੋਂ ਜਿਹੜਾ ਗੁ- ਜਿਹਨੂੰ ਗੁਰੂ ਦੀ ਉਪਾਧੀ ਮਿਲੀ ਆ, ਉਹਦੇ ਵੱਲੋਂ ਇਹ ਕੰਮ ਕਰਨਾ ਇਹ ਬਹੁਤ ਹੀ ਸ਼ਰਮਸਾਰ ਘਟਨਾ ਹੈ।
ਤੇ ਗ੍ਰਿਫਤਾਰੀ ਵਾਸਤੇ ਕੀ
ਹਾਂ, ਗ੍ਰਿਫਤਾਰੀ ਅਸੀਂ ਇਹਦੀ ਅਹ, ਕਰਾਂਗੇ ਜ਼ਰੂਰ, ਇਹਦੀ ਜਲਦੀ ਗ੍ਰਿਫਤਾਰੀ ਕਰ ਲਈ ਜਾਊਗੀ।
ਕਿਹੜੀ ਕਿਹੜੀ ਧਾਰਾ ਲਾਈ ਸਰ?
ਇਹਦੇ ਤੇ ਅਸੀਂ ਤਿੰਨ ਸੌ ਚੁਰੰਜਾ ਸੈਕਸ਼ਨ ਇਹ ਹੈ ਤੇ ਨਾਲ ਪੌਕਸੋ ਐਕਟ ਜਿਹੜਾ ਅਹ, ਛੋਟਿਆਂ ਬੱਚਿਆਂ ਦੇ ਖਿਲਾਫ ਸਰੀਰਕ ਜਿਹੜਾ ਜੁਰਮ ਜਿਹੜਾ ਵੀ ਸਾਹਮਣੇ ਆਉਂਦਾ ਹੈ, ਉਹ ਤੇ ਅਸੀਂ ਦਰਜ ਕਰਦੇ।
ਤੇ ਗ੍ਰਿਫਤਾਰ ਕੀਤਾ ਜਾਏਗਾ?
ਹਾਂ, ਜਲਦੀ ਤੋਂ ਜਲਦੀ ਗ੍ਰਿਫਤਾਰ।
ਦੋਸ਼ੀ ਫਰਾਰ ਹੈ?
ਹਾਂ, ਦੋਸ਼ੀ ਫਰਾਰ ਹੈ। ਸ- ਉਹ ਸਾਡੇ ਘਰ ਦੇ ਵਿੱਚ ਉਹਨਾਂ ਦੇ ਜਿੰਦੇ ਵੱਜੇ ਆ। ਦੋਸ਼ੀ ਫਰਾਰ ਹੈ ਪਰ ਜਲਦੀ ਫੜ ਲਿਆ ਜਾਊ।
ਇਸ ਮੌਕੇ ਤੇ ਪੀੜਤ ਵਿਦਿਆਰਥਣ ਦੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਉਹਨਾਂ ਦੀ ਦੋ ਧੀਆਂ ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚ ਪੜ੍ਹਦੀਆਂ ਨੇ। ਦਸੰਬਰ ਦੀਆਂ ਛੁੱਟੀਆਂ ਤੋਂ ਪਹਿਲਾਂ ਉਸਨੇ ਆਪਣੀ ਵੱਡੀ ਧੀ ਨੂੰ ਸਕੂਲ ਭੇਜਣ ਲਈ ਉਠਾਇਆ ਸੀ। ਉਸਨੇ ਸਕੂਲ ਜਾਣ ਤੋਂ ਮਨ੍ਹਾ ਕਰ ਦਿੱਤਾ। ਜਦੋਂ ਉਸਨੇ ਆਪਣੀ ਲੜਕੀ ਨੂੰ ਸਖਤੀ ਦੇ ਨਾਲ ਪੁੱਛਿਆ ਤਾਂ ਉਸਨੇ ਦੱਸਿਆ ਕਿ ਸਕੂਲ ਦੇ ਵਿੱਚ ਉਸਦੇ ਨਾਲ ਕਿਹੜੀਆਂ ਹਰਕਤਾਂ ਹੋ ਰਹੀਆਂ ਨੇ। ਪੀੜਤ ਨੇ ਦੱਸਿਆ ਕਿ ਉਸਦੀ ਜਮਾਤ ਵਿੱਚ ਇੱਕੋ ਸਮੇਂ ਤਿੰਨ ਜਮਾਤਾਂ ਲੱਗਦੀਆਂ ਨੇ। ਅਧਿਆਪਕ ਉਹਨਾਂ ਨੂੰ ਆਪਣੀ ਕੁਰਸੀ ਦੇ ਕੋਲ ਬੁਲਾ ਲੈਂਦਾ ਹੈ। ਉਹ ਕਾਪੀ ਨੂੰ ਆਪਣੀ ਗੋਦ ਦੇ ਵਿੱਚ ਰੱਖਦਾ ਹੈ ਅਤੇ ਫਿਰ ਉਹਨਾਂ ਨੂੰ ਇਸ ਨੂੰ ਛੂਹਣ ਦੇ ਲਈ ਆਖਦਾ ਹੈ। ਲੜਕੀ ਨੇ ਦੱਸਿਆ ਕਿ ਉਹ ਹੋਰ ਦੋ ਲੜਕੀਆਂ ਦੇ ਨਾਲ ਵੀ ਅਜਿਹਾ ਹੀ ਗੰਦਾ ਕੰਮ ਕਰਦਾ ਹੈ, ਜੋ ਕਿ ਉਸ ਦੀਆਂ ਸਹੇਲੀਆਂ ਹੀ ਨੇ। ਪੀੜਤ ਲੜਕੀ ਦੀ ਮਾਂ ਨੇ ਲੜਕੀ ਦੇ ਦੋਸਤਾਂ ਦੇ ਮਾਪਿਆਂ ਦੇ ਨਾਲ ਇਸ ਵਾਰਦਾਤ ਬਾਰੇ ਗੱਲਬਾਤ ਕੀਤੀ। ਛੁੱਟੀਆਂ ਖਤਮ ਹੋਣ ਤੋਂ ਬਾਅਦ ਥਾਣਾ ਮਜੀਠਾ ਵਿਖੇ ਮਾਮਲਾ ਦਰਜ ਕੀਤਾ ਗਿਆ ਅਤੇ ਮਜੀਠਾ ਦੀ ਏਐਸਆਈ ਕਮਲਪ੍ਰੀਤ ਕੌਰ ਨੇ ਕੇਸ ਦਰਜ ਕਰ ਲਿਆ। ਇਸ ਪੂਰੀ ਘਟਨਾ ਨੂੰ ਲੈ ਕੇ ਉਹ ਅਧਿਆਪਕ, ਜਿਸ ਦਾ ਨਾਮ ਰਾਕੇਸ਼ ਕੁਮਾਰ ਹੈ, ਉਸ ਦੇ ਖਿਲਾਫ ਕਈ ਧਾਰਾਵਾਂ ਤਹਿਤ ਜਿੱਥੇ ਮਾਮਲਾ ਦਰਜ ਕੀਤਾ ਜਾ ਚੁੱਕਿਆ ਹੈ, ਉੱਥੇ ਹੀ ਜਾਂਚ ਪੜਤਾਲ ਵੀ ਜਾਰੀ ਹੈ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਪੂਰੀ ਘਟਨਾ ਤੋਂ ਬਾਅਦ ਰਾਕੇਸ਼ ਕੁਮਾਰ ਨਾਮ ਦੇ ਇਸ ਅਧਿਆਪਕ ਨੂੰ ਮੁਅੱਤਲ ਵੀ ਕਰ ਦਿੱਤਾ ਗਿਆ ਹੈ।